ਇਹ ਵੀਰੇ ਮੈਨੂੰ ਦੋ ਸਾਲ ਹੋ ਗਿਆ ਬਣਾਉਂਦੀ ਨੂੰ। ਹਾਂਜੀ, ਇੱਥੇ ਹੀ। ਹਾਂਜੀ ਹਾਂਜੀ ਵੀਰੇ। ਬਸ ਵੀਰੇ ਐਂ ਸੀਗਾ, ਕੰਮ ਨਹੀਂ ਸੀਗਾ, ਘਰੇ ਬੈਠ ਕੇ ਵੀ ਕੀ ਕਰਨਾ ਸੀਗਾ। ਬੱਚਿਆਂ ਦੀ ਪੜ੍ਹਾਈ ਸੀਗੀ, ਕਾਲਜ ਜਾਂਦੇ ਆ ਮੁੰਡਾ, ਕੁੜੀ ਵੀ ਜੀ ਬਾਰ੍ਹਵੀਂ ਕਰ ਰਹੀ ਹੈ। ਚਲੋ ਘਰ ਘਰ ਬੈਠਣ ਤੋਂ ਤਾਂ ਵਧੀਆ ਹੀ ਹੈ, ਰੋਟੀ ਦਾ ਕੰਮ ਕਰ ਲਿਆ ਵੀਰੇ। ਘਰ ਸਾਰਾ ਪਰਿਵਾਰ ਕਰਦੇ ਵੀਰੇ, ਬੱਚੇ ਵੀ ਨਾਲ ਹੀ ਲੱਗ ਜਾਂਦੇ, ਹਸਬੈਂਡ ਵੀ ਲੱਗ ਜਾਂਦੇ ਨਾਲ ਹੀ, ਸਾਰੇ ਕਰ ਲੈਂਦੇ ਆ ਜੀ। ਡੇਲੀ ਲੈ ਕੇ ਆਉਂਦੇ ਆ ਵੀਰੇ, ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੈ। ਬਣਾਉਂਦੇ ਹੀ ਨਾ ਚਾਹੀ ਹੈਗੇ ਆ, ਚੁੱਲ੍ਹਾ ਤੇ ਰੋਟੀ ਬਣਾਉਂਦੇ ਆ, ਚਾਟੀ ਤੇ ਸਾਗ ਬਣਾਉਂਦੇ ਆ, ਦਾਲ ਸਬਜ਼ੀ ਸਾਰੀ ਅਲੱਗ ਰੋਜ਼ ਹੁੰਦੀ ਹੈ। ਸਾਗ ਤਾਂ ਹੁੰਦਾ ਹੀ ਹੁੰਦਾ, ਸਬਜ਼ੀ ਰੋਜ਼ ਅਲੱਗ ਹੁੰਦੀ ਹੈ ਵੀਰੇ। ਇਹ ਵੀਰੇ ਮੈਨੂੰ ਦੋ ਸਾਲ ਹੋ ਗਿਆ ਬਣਾਉਂਦੀ ਨੂੰ। ਹਾਂਜੀ, ਇੱਥੇ ਹੀ। ਹਾਂਜੀ ਹਾਂਜੀ ਵੀਰੇ।
ਅੱਛਾ, ਤੁਹਾਡਾ ਖਾਸ ਕੀ ਕੀ ਆ ਫਿਰ?
ਬਸ ਵੀਰੇ ਐਂ ਸੀਗਾ, ਕੰਮ ਨਹੀਂ ਸੀਗਾ, ਘਰੇ ਬੈਠ ਕੇ ਵੀ ਕੀ ਕਰਨਾ ਸੀਗਾ। ਬੱਚਿਆਂ ਦੀ ਪੜ੍ਹਾਈ ਸੀਗੀ, ਕਾਲਜ ਜਾਂਦੇ ਆ ਮੁੰਡਾ, ਕੁੜੀ ਵੀ ਜੀ ਬਾਰ੍ਹਵੀਂ ਕਰ ਰਹੀ ਹੈ। ਚਲੋ ਘਰ ਘਰ ਬੈਠਣ ਤੋਂ ਤਾਂ ਵਧੀਆ ਹੀ ਹੈ, ਰੋਟੀ ਦਾ ਕੰਮ ਕਰ ਲਿਆ ਵੀਰੇ। ਠੀਕ ਹੈ, ਬੈਨੀਫਿਟ ਹੈ, ਵਧੀਆ ਕੰਮ ਚੱਲਦਾ ਵੇ ਘਰ ਦਾ।
ਤੇ ਇਹਦੇ ਵਿੱਚ ਸਹਿਯੋਗ ਕਿਹਦਾ ਕਿਹਦਾ ਹੁੰਦਾ ਘਰ ਦੇ ਵਿੱਚ ਜਿਹੜਾ?
ਘਰ ਸਾਰਾ ਪਰਿਵਾਰ ਕਰਦੇ ਵੀਰੇ, ਬੱਚੇ ਵੀ ਨਾਲ ਹੀ ਲੱਗ ਜਾਂਦੇ, ਹਸਬੈਂਡ ਵੀ ਲੱਗ ਜਾਂਦੇ ਨਾਲ ਹੀ, ਸਾਰੇ ਕਰ ਲੈਂਦੇ ਆ।
ਅੱਛਾ, ਲੋਕਲੀ ਨੇੜੇ ਹੀ ਹੁੰਦੇ ਹੋ?
ਹਾਂਜੀ ਵੀਰੇ, ਇੱਥੇ ਜੇ ਬਲੋਕ ਰਹਿੰਦੇ ਆ ਆਪਾਂ।
ਅੱਛਾ ਜੀ, ਇੱਥੋਂ ਹੀ ਆਣ ਕੇ ਮਤਲਬ ਸਾਰਾ, ਤੇ ਫਿਰ ਡੇਲੀ ਸਾਰਾ ਕੁਝ ਲੈ ਕੇ ਆਉਂਦੇ ਹੋ?
ਹਾਂਜੀ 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 ਵੀਰੇ। ਹਾਂਜੀ, ਡੇਲੀ ਲੈ ਕੇ ਆਉਂਦੇ ਆ ਵੀਰੇ, ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੈ।
ਤੇ ਇਹ ਜਿਵੇਂ ਸਾਗ ਤੁਸੀਂ ਤਿਆਰ ਕਰਦੇ ਹੋ, ਮੱਕੀ ਦੀ ਰੋਟੀ ਤਾਂ ਚਲੋ ਇੱਥੇ ਤਿਆਰ ਕਰਦੇ ਹੋ, ਸਾਗ ਫਿਰ ਉੱਥੋਂ
ਹਾਂਜੀ। ਨਹੀਂ ਵੀਰੇ, ਘਰੇ ਉਹ ਲਿਆਉਂਦੇ ਹਾਂ, ਇੱਥੇ ਗਰਮ ਕਰ ਲੈਂਦੇ ਹਾਂ, ਬਣਾਉਂਦੇ ਹੀ ਨਾ ਚਾਹੀ ਹੈਗੇ ਆ, ਚੁੱਲ੍ਹਾ ਤੇ ਰੋਟੀ ਬਣਾਉਂਦੇ ਹਾਂ, ਚਾਟੀ ਤੇ ਸਾਗ ਬਣਾਉਂਦੇ ਹਾਂ, ਦਾਲ ਸਬਜ਼ੀ ਸਾਰੀ ਅਲੱਗ ਰੋਜ਼ ਹੁੰਦੀ ਹੈ। ਸਾਗ ਤਾਂ ਹੁੰਦਾ ਹੀ ਹੁੰਦਾ, ਸਬਜ਼ੀ ਰੋਜ਼ ਅਲੱਗ ਹੁੰਦੀ ਹੈ ਵੀਰੇ। ਹਾਂਜੀ ਵੀਰੇ।
ਕਿੱਦਾਂ ਦਾ ਪਿਆਰ ਮਿਲਦਾ ਲੋਕਾਂ ਦਾ?
ਠੀਕ ਹੈ, ਬਹੁਤ ਵਧੀਆ, ਸਾਰੇ ਬਹੁਤ ਵਧੀਆ ਕਹਿ ਕੇ ਜਾਂਦੇ, ਕਹਿੰਦੇ ਸਵਾਦ ਬਣਾਉਂਦੀ ਆਂਟੀ ਖਾਣਾ ਵਧੀਆ ਵਾ। ਠੀਕ ਹੈ, ਖਰਚਾ ਚੱਲਦਾ ਘਰ ਦਾ ਪੂਰਾ।
ਕਿੰਨੇ ਟਾਈਮ ਤੋਂ ਤੁਸੀਂ ਇੱਥੇ ਹੋ?
ਮੈਨੂੰ ਦੋ ਤਿੰਨ ਸਾਲ ਹੋ ਗਿਆ ਵੀਰੇ, ਦੋ ਸਾਲ ਹੋ ਗਿਆ ਪੂਰਾ। ਹਾਂਜੀ।
ਹਰੇਕ ਸੀਜ਼ਨ ਅਲੱਗ-ਅਲੱਗ ਹੁੰਦਾ ਸਮਾਨ ਤੁਹਾਡੇ ਕੋਲ ਜਾਂ ਮਤਲਬ
ਜਿਵੇਂ ਸਾਗ ਦਾ ਸੀਜ਼ਨ ਖਤਮ ਹੋ ਜਾਂਦਾ ਗਰਮੀਆਂ 'ਚ, ਸਰਦੀ 'ਚ ਹੀ ਲਾਉਂਦੇ ਹਾਂ, ਬਾਕੀ ਰੋਟੀ ਤਾਂ ਹਮ ਹੁੰਦੀ ਹੈ ਸੇਮ।
ਹਮੇਸ਼ਾ ਚੱਲਦਾ?
ਹਾਂਜੀ ਹਾਂਜੀ।
ਫਿਰ ਉਹ ਸੀਜ਼ਨ ਦੇ ਵਿੱਚ ਕੀ ਕੀ ਹੁੰਦਾ ਤੁਹਾਡੇ ਕੋਲ?
ਉਹ ਸੀਜ਼ਨ ਦੇ ਵਿੱਚ ਕੜੀ ਚਾਵਲ ਹੁੰਦੇ, ਰਾਜਮਾ ਚਾਵਲ, ਸਬਜ਼ੀ, ਰੋਟੀ, ਦਾਲ ਵਗੈਰਾ, ਸਿੰਪਲ ਰੋਟੀ।
ਹੁਣ ਜਦ ਤੱਕ ਸਾ- ਸਾਗ ਦਾ ਸੀਜ਼ਨ ਸਾਗ,
ਹਾਂਜੀ ਹਾਂਜੀ ਹਾਂਜੀ। ਜਦੋਂ ਤੱਕ ਸਾਗ ਦਾ ਸੀਜ਼ਨ ਹੈ, ਕੜੀ ਚਾਵਲ, ਰਾਜਮਾ ਚਾਵਲ ਬੰਦ ਕੀਤੇ ਹੋਏ ਹੈ। ਹੋਰ
ਹੋਰ ਕੀ ਕੀ ਤੁਹਾਡੇ ਕੋਲ ਡੇਲੀ ਰੂਟੀਨ ਦੇ ਵਿੱਚ ਹੁੰਦਾ?
ਡੇਲੀ ਰੂਟੀਨ ਵਿੱਚ ਜਿਵੇਂ ਅੱਜ ਮਟਰ ਪਨੀਰ ਬਣਾਇਆ ਸੀਗਾ, ਆਲੂ ਗੋਭੀ ਬਣਾਏ ਸੀਗੇ, ਐਵੇਂ ਕਿਵੇਂ ਦਾਲ ਮਾਂਹ ਛੋਲਿਆਂ ਦੀ ਬਣਾਉਂਦੇ ਹਾਂ, ਕਦੇ ਮੂੰਗੀ ਮਸਰੀ ਦੀ ਦਾਲ ਬਣਾ ਲੈਂਦੇ ਹਾਂ, ਕਦੇ ਪਨੀਰ ਭੁਰਜੀ ਬਣਾ ਲੈਂਦੇ ਹਾਂ। ਜਿਵੇਂ ਹਰੇਕ ਸਬਜ਼ੀ ਰੋਜ਼ ਅਲੱਗ ਹੁੰਦੀ ਹੈ। ਹਾਂਜੀ ਹਾਂਜੀ, ਸਾਡੇ ਚਾਂਪ ਦੀ ਦੁਕਾਨ ਹੈ ਅਗਰ ਨਗਰ ਵੀਰੇ।
ਤੁਹਾਡੇ ਹਸਬੈਂਡ ਵੀ ਇਸੇ ਇਹੀ ਕੰਮ ਕਰਦੇ?
ਹਾਂਜੀ, ਹਸਬੈਂਡ ਉੱਥੇ ਹੁੰਦੇ ਹੈ, ਚਾਂਪ ਦੀ ਦੁਕਾਨ ਹੈ ਸਾਡੇ ਅਗਰ ਨੇ।
ਤੁਸੀਂ ਇੱਥੇ ਮਤਲਬ ਸਾਰੇ ਬੱਚੇ ਵੀ?
ਮੈਂ ਇੱਥੇ ਕਰਦੀ। ਹਾਂਜੀ ਹਾਂਜੀ, ਬੱਚਾ ਵੀ ਆ ਜਾਂਦਾ।
ਅੱਛਾ, ਘਰ ਦਾ ਜਿੱਦਾਂ ਤੁਸੀਂ ਬਣਾ ਕੇ ਲਿਆਉਂਦੇ ਹੋ ਸਾਗ, ਸਵੇਰ ਤੋਂ।
ਕਿੰਨੇ ਤੋਂ ਵਜੇ ਸੈਟਿੰਗ ਸ਼ੁਰੂ ਹੋ ਜਾਂਦੀ ਹੈ?
ਮੈਂ ਤਾਂ ਵੀਰੇ ਸਵੇਰੇ ਪੰਜ ਵਜੇ ਉੱਠ ਜਾਂਦੀ ਹਾਂ ਤਾਂ ਸ਼ਾਮ ਨੂੰ ਪੰਜ ਵਜੇ ਜਾਂਦਾ ਵਾ, ਬਾਰਾਂ ਘੰਟਾ।
ਇੱਥੇ ਕਿੰਨੇ ਵਜੇ ਆ ਜਾਂਦੇ ਹੋ?
ਇੱਥੇ ਦਸ ਵਜੇ ਆ ਜਾਂਦੇ ਹਾਂ ਆਪਾਂ, ਦਸ ਵਜੇ ਤੋਂ ਲੈ ਕੇ ਚਾਰ ਪੰਜ ਵਜੇ ਜਾਂਦੇ ਆ। ਹਾਂਜੀ ਵੀਰੇ।
ਤੇ ਰਿਪੀਟ ਕਸਟਮਰ ਆਉਂਦੇ ਨੇ ਕਿ?
ਹਾਂਜੀ ਹਾਂਜੀ ਰਿਪੀਟ ਆਉਂਦੇ ਆ। ਅਸੀਂ ਮੈਂ ਤਾਂ ਪਾਣੀ ਨਹੀਂ ਪੀਂਦੀ ਆ, ਜਿਹੜਾ ਘਰ ਖਾ ਲਿੱਤਾ ਖਾ ਲਿੱਤਾ, ਇੱਥੇ ਨਹੀਂ ਕੁਝ ਖਾਣ ਦਾ ਟਾਈਮ ਨਹੀਂ ਲੱਗਦਾ ਵੇ। ਹਾਂਜੀ ਵੀਰੇ।
ਕੀ ਕਹਿਣਾ ਚਾਹੁੰਦੇ ਬਾਕੀਆਂ ਨੂੰ?
ਬਾਕੀ ਠੀਕ ਹੈ, ਸਾਰਿਆਂ ਦਾ ਤੁਹਾਡਾ ਹਾਂ, ਸਾਰਿਆਂ ਦਾ ਧੰਨਵਾਦ ਹੈ। ਭੈਣ ਭਰਾ ਕੋਈ ਸਾਥ ਦੇ ਦੇ ਤਾਂ ਵਧੀਆ ਗੱਲ ਹੈ, ਹੋਰ ਵਧੀਆ ਚੱਲ ਜਾਊਗਾ ਕੰਮ। ਹਾਂਜੀ, ਠੀਕ ਹੈ ਵੀਰੇ, thank you ਵੀਰੇ।